ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਅਸੀਂ ਲਾਵਾਂ ਇਦਾਂ ਨਹੀਂ ਕਰਨੀਆਂ। ਵੀ ਕਿੱਦਾਂ ਕਰਨੀਆਂ? ਕਹਿੰਦੇ ਅਸੀਂ ਸ਼ਬਦ ਦੀਆਂ ਪਰਿਕਰਮਾ ਕਰਨੀਆਂ ਨੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਬੋਲੋ, ਕਿਹਦੀਆਂ ਪਰਿਕਰਮਾ ਕਰਨੀਆਂ ਨੇ? ਸ਼ਬਦ ਦੀਆਂ। ਸਾਰੇ ਹੈਰਾਨ ਹੋ ਗਏ ਵੀ ਸ਼ਬਦ ਦੀਆਂ ਪਰਿਕਰਮਾ ਕਿਵੇਂ ਕਰਨੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਕਿ ਚੰਦਨ ਦੀ ਇੱਕ ਫੱਟੀ ਮੰਗਾਓ, ਇੱਕ ਕਾਗਜ਼ ਮੰਗਾਓ, ਇੱਕ ਕਲਮ ਮੰਗਾਓ, ਇੱਕ ਸੁੱਚਾ ਕੱਪੜਾ ਮੰਗਾਓ। ਹੁਣ ਚੰਦਨ ਦੀ ਚੌਂਕੀ ਆ ਗਈ ਜੀ, ਉੱਤੇ ਸੁੱਚਾ ਕੱਪੜਾ ਵਿਛਾਇਆ ਗਿਆ। ਸਾਡਾ ਇਤਿਹਾਸ ਕਹਿੰਦਾ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਉਸ ਕਾਗਜ਼ ਦੇ ਉੱਪਰ ਨਾ ਮੂਲ ਮੰਤਰ ਦਾ ਜਾਪ ਲਿਖਿਆ, ਸ਼ਬਦ ਲਿਖਿਆ ਮੂਲ ਮੰਤਰ। ਮੂਲ ਮੰਤਰ ਦਾ ਜਾਪ ਲਿਖ ਕੇ ਉਹ ਚੌਂਕੀ ਤੇ ਰੱਖਿਆ। ਸਤਿਗੁਰ ਨੇ ਆਪ ਇਹਦਾ ਨਮਸਕਾਰ ਕੀਤੀ। ਫਿਰ ਇਸੇ ਤਰ੍ਹਾਂ ਚਾਰ ਲਾਵਾਂ ਲਈਆਂ, ਉਹ ਸ਼ਬਦ ਦੇ ਦੁਆਲੇ ਚਾਰ ਲਾਵਾਂ ਲਈਆਂ ਤੇ ਇਦਾਂ ਸਤਿਗੁਰ ਦਾ।